ਜਿਸ ਮਕਾਮ ਤੇ ਪ੍ਰਮਾਤਮਾ ਨੇ ਤੁਹਾਨੂੰ ਪਹੁੰਚਾ ਦਿੱਤਾ ਹੈਗਾ ਨਾ, ਇਦਾਂ ਤਾਂ ਹੈ, ਮੈਨੂੰ ਫੀਲਿੰਗ ਆ ਰਹੀ ਕਿ ਕੋਈ ਪੰਜਾਬ ਦਾ ਕੋਈ ਐਡਾ ਵੱਡਾ ਐਕਟਰ ਜਾਂ ਬਾਲੀਵੁੱਡ ਦਾ ਐਕਟਰ ਜਿਹਦੇ 'ਚ ਗੁਰਲੀਨ ਕੰਮ ਕਰਨਾ ਚਾਹੁੰਦੀ, ਉਹਦੇ ਨਾਲ ਕਰਨਾ ਚਾਹੁੰਦੀ ਹੋਵੇ।
ਪੰਜਾਬ ਜਾਂ ਬਾਲੀਵੁੱਡ?
ਬਾਲੀਵੁੱਡ ਦੋਨਾਂ 'ਚ ਹੀ। ਪਹਿਲਾਂ ਮੈਨੂੰ ਪੰਜਾਬੀ 'ਚ ਕਿਹਦੇ ਨਾਲ ਕਰਨਾ ਚਾਹੋਗੇ? Diljit, ਐਮੀ, ਅਮਰਿੰਦਰ, ਗਿੱਪੀ, Babbu Maan ਦੁਬਾਰਾ ਉਹਨਾਂ ਨਾਲ?
ਸਾਰੇ ਨਾਲ ਹੀ ਕੰਮ ਕਰਨਾ ਚਾਹੁੰਦੀ ਹਾਂ ਮੈਂ ਇੱਕ ਵਾਰੀ ਦੁਬਾਰਾ ਤੋਂ।
ਦੁਬਾਰਾ।
ਦੁਬਾਰਾ ਤੋਂ ਮੈਂ ਇੱਕ ਵਾਰੀ ਸਾਰੇ ਪੰਜਾਬੀ ਸਿੰਗਰਸ ਨਾਲ ਜੋ ਐਕਟਰ ਹੈ, ਇੱਕ ਇੱਕ ਫਿਲਮ ਕਰਨਾ ਚਾਹੁੰਦੀ ਹਾਂ ਔਰ ਸਾਰੀਆਂ ਫਿਲਮਾਂ ਸੁਪਰ ਡੁਪਰ ਹਿੱਟ ਦੇਣਾ ਚਾਹੁੰਦੀ ਹਾਂ। ਲੋਕਾਂ ਨੂੰ ਪਤਾ ਚੱਲੇ ਵੀ ਇਹ ਸੀ ਸ਼ਗਨ, ਕਿਉਂਕਿ ਉਹਨਾਂ ਦੀ ਜ਼ਿੰਦਗੀ ਦੀ ਵੀ ਬੈਸਟ ਫਿਲਮ ਹੋਣੀ ਚਾਹੀਦੀ ਹੈ।
ਹੂੰ ਹੂੰ
ਉਹਨਾਂ ਨੂੰ ਪਤਾ ਚੱਲੇ ਕਿ ਬਾਕੀ ਕੁੜੀਆਂ ਤੇ ਗੁਰਲੀਨ ਵਿੱਚ ਕੀ ਫਰਕ ਸੀਗਾ।
ਹੂੰ ਹੂੰ
ਐਂਡ ਬਾਲੀਵੁੱਡ ਵਿੱਚ ਮੈਂ ਸਨੀ ਦਿਓਲ ਐਂਡ ਰਿਤਿਕ ਰੋਸ਼ਨ, ਇਹਨਾਂ ਦੋਨਾਂ ਦਾ ਕਰ ਸਕਦੇ ਹਾਂ।
ਕੋਈ ਖਾਨ ਨਹੀਂ ਹੈ।
ਸ਼ਾਹਰੁਖ ਖਾਨ ਪਸੰਦ ਹੈ ਮੈਨੂੰ।
ਹੂੰ ਹੂੰ
ਸ਼ਾਹਰੁਖ ਖਾਨ, ਰਿਤਿਕ ਰੋਸ਼ਨ ਐਂਡ ਸਨੀ ਦਿਓਲ, ਤਿੰਨ ਬੰਦੇ ਪਸੰਦ ਹੈ। ਤੇ ਜੇ ਹਾਲੀਵੁੱਡ ਦੀ ਗੱਲ ਕਰੀਏ ਤੇ ਮਾਈਕਲ ਮਰੋਨੀ। ਉਹਨਾਂ ਦੀ ਮੈਨੂੰ ਬਹੁਤ ਚੰਗੇ ਲੱਗਦਾ।
ਮਤਲਬ ਉਦੋਂ ਤੋਂ ਹੀ ਤੁਹਾਨੂੰ ਪਸੰਦ ਸੀ ਜਦੋਂ ਤੁਸੀਂ 12 13 ਸਾਲ ਦੀ ਉਮਰ 'ਚ ਕੰਮ ਕਰਨਾ ਸ਼ੁਰੂ ਕਰਤਾ?
ਸ਼ੁਰੂ ਤੋਂ ਆਹੀ ਚੁਆਇਸ ਸੀ, ਇਹੀ ਸੋਚਿਆ ਸੀ, ਫਿਲਮਾਂ ਹੀ ਸੋਚੀਆਂ ਸੀ।
ਇਹੀ ਚੋਇਸ। ਹੂੰ ਹੂੰ ਹਾਲਾਂਕਿ ਘਰੋਂ ਬਾਗੀ ਹੋ ਕੇ ਤੁਸੀਂ ਕੰਮ ਕੀਤਾ ਸੀ।
ਐਕਟਿੰਗ ਹਮੇਸ਼ਾ ਪਹਿਲਾ ਪਿਆਰ ਹੈ। ਐਕਟਿੰਗ ਪਹਿਲਾ ਪਿਆਰ ਹੈ, ਸ਼ੁਰੂ ਤੋਂ ਮੇਰਾ ਪਹਿਲਾ ਪਿਆਰ ਹੈ।
ਹੂੰ
ਜੇ ਬਾਬਾ ਜੀ ਵੀ ਪੁੱਛਣ ਕਿ ਤੇਰੀ ਅੰਤਿਮ ਖੁਆਇਸ਼ ਕੀ ਹੈ, ਤੇ ਮੈਂ ਇਹ ਚਾਹੁੰਦੀ ਹਾਂ ਵੀ ਮੈਨੂੰ ਲੋਕ ਬਹੁਤ ਅੱਛੀ ਅਦਾਕਾਰਾ, ਬਹੁਤ ਅੱਛੀ ਇਨਸਾਨ, ਰੂਹਾਨੀ ਇਨਸਾਨ
ਹੂੰ
ਬਣ ਕੇ ਮਰਾਂ ਮੈਂ।
ਅੱਛਾ, ਵੇਖੋ, ਤੁਸੀਂ ਘਰੋਂ ਬਾਗੀ ਹੋ ਕੇ ਇਸ ਇੰਡਸਟਰੀ 'ਚ ਆਏ, ਬਾਅਦ 'ਚ ਇੱਕ ਬਾਗੀ ਫਿਲਮ ਆਉਂਦੀ, ਉਹ ਤੁਹਾਨੂੰ ਨੈਸ਼ਨਲ ਅਵਾਰਡ ਦਵਾ ਦਿੰਦੀ।
ਨੈਸ਼ਨਲ ਅਵਾਰਡ ਦਵਾ ਦਿੰਦੀ, ਦੇਖੋ ਦੇਖੋ।
ਹਨਾ, ਹਸ਼ਰ, ਬਾਗੀ, ਨੈਸ਼ਨਲ ਅਵਾਰਡੀ ਫਿਲਮਾਂ ਤੋਂ ਬਾਅਦ ਵੀ ਅਸੀਂ ਤਰਸਦੇ ਰਹੇ ਕਿ ਗੁਰਲੀਨ ਕਿੱਥੇ ਚਲੇ ਗਈ ਹੈਗੀ ਨਾ। ਤੁਸੀਂ ਕਹਿੰਦੇ ਕਿ ਬੰਬੇ ਅੰਜਲ ਲੈ ਗਿਆ ਹੈ।
ਹਾਂ, ਦੇਖੋ ਹੁਣ ਕੌਣ ਬੰਬੇ ਲੈ ਗਿਆ ਅੰਜਲ, ਦੇਖੋ ਹੁਣ ਕੌਣ ਲੈ ਕੇ ਆਉਂਦਾ ਵਾਪਸ।
ਹੂੰ।
ਕਿਹਦੇ?
ਪਰਮਾਤਮਾ ਹੀ ਲੈ ਕੇ ਆਊਗਾ ਨਾ, ਵਾਹਿਗੁਰੂ ਲੈ ਕੇ।
ਪਰਮਾਤਮਾ ਬਾਬਾ ਜੀ ਲੈ ਕੇ ਆਉਣਗੇ, ਬਿਲਕੁਲ ਬਿਲਕੁਲ, ਉਹੀ ਹੀਲਾ ਵਸੀਲਾ ਬਣਾਉਣਗੇ।
ਹੂੰ ਹੂੰ
ਸੋ ਸਭ ਕੁਝ ਉਹਦੇ ਹੱਥ ਹੀ ਹੈ।
ਜਦੋਂ ਇਹ ਗੁਰਮੁਖ ਫਿਲਮ ਦੇ ਵਿੱਚ ਨਾ ਪਾਲੀ ਭੁਪਿੰਦਰ ਸਾਹਿਬ ਨਾ ਇਹ ਪੁੱਛਿਆ ਗਿਆ, ਮੈਂ ਇਹ ਕੁੜੀ ਬੜੇ ਚਿਰ ਬਾਅਦ, ਕਹਿੰਦੇ ਮੈਨੂੰ ਪਤਾ ਹੀ ਇਹ ਵਾਲਾ ਰੋਲ ਗੁਰਲੀਨ ਹੀ ਕਰ ਸਕਦੀ ਹੈਗੀ ਨਾ।
ਕਿਹਾ ਸੀ ਉਹਨਾਂ ਨੇ।
ਹਨਾ, ਉਹਨੇ ਕਹਿਣਾ ਕਰਕੇ।
ਬੜਾ ਔਖਾ ਸੀਗਾ ਉਹ ਵੀ ਸ਼ਰਾਬੀ ਦਾ ਰੋਲ ਕਰਾਉਣਾ, ਉਹ ਕਰ ਕਰਕੇ ਦਿਖਾਉਂਦੇ ਸੀ ਮੈਨੂੰ।
ਹੂੰ ਹੂੰ
That was a challenging for me, coffee challenging ਸੀਗਾ ਮੇਰੇ ਲਈ।
ਇੰਨੀਆਂ ਸੋਹਣੀਆਂ ਅੱਖਾਂ, ਇੰਨੇ ਸੋਹਣਾ ਤੁਹਾਡਾ ਦਿਲ ਹੈ ਨਾ, ਹਨਾ, ਸਾਫ਼ ਪਾਕ ਪਵਿੱਤਰ, ਫਿਰ ਦਾਨ ਕਰਨ ਦਾ ਮਨ ਬਣ ਗਿਆ ਹੈ।
ਹਾਂ, ਦਾਨ ਕਰ ਚੁੱਕੀ ਬਹੁਤ ਸਾਰਾ ਅੱਖਾਂ ਦੇ ਬੜੇ।
ਇਹ ਵੀ ਰੱਬ ਆਵਾਜ਼ ਅੰਦਰੋਂ ਹੀ ਆਵਾਜ਼ ਆਈ।
ਹਾਂ, ਅੱਖਾਂ ਦੇ ਮੈਨੂੰ ਲੱਗਦਾ 15 ਸਾਲ ਹੋ ਗਏ ਆ, ਉਸ ਤੋਂ ਵੀ ਜ਼ਿਆਦਾ ਦਾਨ ਕਰਤੀਆਂ ਸੀਗੀਆਂ।
ਹੂੰ ਹੂੰ
ਬਟ ਹੁਣ ਮੈਂ ਡਿਸਾਈਡ ਕੀਤਾ ਕਿ ਮੈਂ ਆਪਣੇ ਸਾਰੇ ਹੈਲਦੀ ਆਰਗਨਸ, PGI ਹੋਵੇ ਜਾਂ ਮੇਰੇ ਘਰ ਦੇ ਕੋਲ ਉੱਥੇ ਅੰਬਾਨੀ ਹਸਪੀਟਲ ਹੈ ਅੰਧੇਰੀ, ਉੱਥੇ ਮੈਂ ਡੋਨੇਟ ਕਰਕੇ।
ਹੂੰ ਹੂੰ ਉਹ ਕਹਿੰਦੇ ਸਾੜਨ ਤੋਂ ਪਹਿਲਾਂ 4-5 ਘੰਟੇ ਤੱਕ ਆਪਣੇ ਜਿਹੜੇ ਆਰਗਨ ਕੰਮ ਕਰ
ਸਾੜ ਹੀ ਦੇਣਾ ਨਾ ਫਿਰ, ਜਿੰਨੇ ਵੀ ਆਰਗਨਸ ਹੈਲਦੀ ਹੈ ਤੇ ਉਹ ਤੇ ਕੱਢ ਲਓ ਨਾ, ਕਿਸੇ ਦੇ ਰਿਸਰਚ 'ਚ ਕੰਮ ਆ ਜਾਣਗੇ ਜਾਂ ਕਿਸੇ ਦੇ ਕੰਮ ਆ ਜਾਣਗੇ। ਮੇਰੀ ਅੱਖਾਂ ਦੋ ਲੋਕਾਂ ਨੂੰ ਰੋਸ਼ਨੀ ਦੇ ਦੇਗੀ, ਲੀਵਰ, ਕਿਡਨੀ, ਮੇਰਾ ਦਿਲ ਹਾਲਾਂਕਿ ਥੋੜਾ ਕਮਜ਼ੋਰ ਹੈ ਮੇਰਾ,
ਨਹੀਂ, ਇੰਨੇ ਲੋਕਾਂ ਦੇ ਦੁੱਖ ਤਕਲੀਫ ਸੁਣ ਕੇ ਤੇ ਮਜ਼ਬੂਤ ਹੋ ਜਾਣਾ ਚਾਹੀਦਾ ਹੈ।
ਮੈਨੂੰ ਬਾਈ ਬਰਥ ਹਾਰਟ ਪ੍ਰੋਬਲਮ ਹੈ।
ਉਹ ਅੱਛਾ।
ਮੇਰਾ ਵਾਲਵ ਦੇ ਵਿੱਚ ਪ੍ਰੋਬਲਮ ਹੈ।
ਅੱਛਾ ਅੱਛਾ ਅੱਛਾ
ਤੇ ਮੇਰੀ ਆਪ ਪੈਲਪੀਟੇਸ਼ਨ ਬੜੀ ਜਲਦੀ ਵੱਧ ਜਾਂਦੀ, ਸੋ ਮੈਨੂੰ ਵੀ ਸਟ੍ਰੈਸ ਬੜੀ ਜਲਦੀ ਹੋ ਜਾਂਦਾ ਹੈ। ਕੋਈ ਮੈਨੂੰ ਟੈਨਸ਼ਨ ਹੋ ਜਾਵੇ ਨਾ, ਕੋਈ ਉੱਚੀ ਬੋਲੇ ਮੇਰੇ ਸਾਹਮਣੇ ਤੇ ਮੈਂ ਡਰ ਜਾਂਦੀ। ਮੈਨੂੰ ਬਾਈ ਬਰਥ ਹੀ ਲੱਖਾਂ ਚੋਂ ਕਿਸੇ ਇੱਕ ਬੱਚੇ ਨਾਲ ਹੁੰਦਾ ਹੈ। ਮੇਰਾ ਬਲੱਡ ਗਰੁੱਪ ਵੀ ਬੀ ਨੈਗੇਟਿਵ ਹੈ।
ਅੱਛਾ ਜੀ।
ਜਿਹੜਾ ਉਹ ਵੀ ਲੱਖਾਂ ਚੋਂ ਕਿਸੇ ਇੱਕ ਦਾ ਹੁੰਦਾ।
ਲੱਖਾਂ ਦੇ।
ਤੇ ਫਿਰ ਬਸ ਥੋੜਾ ਜਿਹਾ ਹਾਰਟ ਵੱਲੋਂ ਵੀਕ ਆ ਮੈਂ, ਬਾਕੀ ਮੇਰੀ ਬਾਡੀ ਟੱਚ ਵੁੱਡ ਸਾਰੀ ਪਰਫੈਕਟ ਹੈ।
ਹਾਂ, ਪਿੱਛੇ ਜੇ ਫਿਲਮ ਵੀ ਸਲਮਾਨ ਖਾਨ ਸਾਹਿਬ ਦੀ ਸਿਕੰਦਰ ਨਾ।
ਬ੍ਰੇਨ ਉਹ ਠੀਕ ਹੋ ਸਕਦੀ ਹੈ।
ਉਹਦੇ ਚ ਨਹੀਂ, ਉਹਦੇ ਚ ਉਹਨਾਂ ਦੇ ਜਿਨ੍ਹਾਂ ਦੇ ਨਾਲ ਉਹਨਾਂ ਦਾ ਵਿਆਹ ਹੋਇਆ ਹੁੰਦਾ ਨਾ, ਉਹ ਸਾਰੇ ਆਰਗਨ ਦਿੰਦੇ ਉਹਨਾਂ ਦੀ ਆਪਣੀ ਵਾਈਫ ਦੇ, ਫਿਰ ਜਿੰਨੇ ਜਿਹਨੂੰ ਦਿੰਦੇ ਉਹਨਾਂ ਨੂੰ ਜਾ ਕੇ ਮਿਲਦੇ ਹੈਗੇ ਨਾ।
ਮਿਲਦੇ। ਕਿਹੜੀ ਮੂਵੀ ਸੀਗੀ ਉਹ?
ਸਿਕੰਦਰ ਹੀ ਆਈ।
ਸਿਕੰਦਰ।
ਹਾਂ, ਉਹ ਕਿਸੇ ਅੱਖਾਂ ਜਿਹਨੂੰ ਅੱਖਾਂ ਵਾਲੇ, ਜਿਹਨਾਂ ਕਿਡਨੀ ਉਹ ਕਿਡਨੀ ਵਾਲੇ ਮਿਲਦੇ ਨੇ। ਬਹੁਤ ਸਾਰੇ ਲੋਕ ਦਾਨ ਕਰਦੇ ਨੇ, ਉਹ ਚੰਗੀ ਗੱਲ ਵੀ ਹੈ ਨਾ।
ਨਹੀਂ, ਮੈਂ ਕਰਨਾ ਚਾਹੁੰਦੀ ਹਾਂ ਔਰ ਮੈਂ ਚਾਹੁੰਦੀ ਸਭ ਨੂੰ ਕਰਨਾ ਚਾਹੀਦਾ। ਆਪਾਂ ਜਿੰਨੇ ਵੀ ਹੈਲਦੀ ਲੋਕ ਆ, ਵੀ ਸਾਡੇ ਮਰਨ ਤੋਂ ਬਾਅਦ ਸਾਨੂੰ ਵੈਸੇ ਤਾਂ ਸਾੜ ਹੀ ਦੇਣਾ ਹੈ। ਕਿੰਨੇ ਲੋਕਾਂ ਦੇ ਅਸੀਂ ਕੰਮ ਆ ਸਕਦੇ ਹਾਂ, ਉਹਦੀ ਪਰਿਵਾਰਾਂ ਦੀ ਸਾਨੂੰ ਦੁਆ ਮਿਲ ਸਕਦੀ ਹੈ। ਮਰਨ ਤੋਂ ਬਾਅਦ ਵੀ ਆਪਾਂ ਜ਼ਿੰਦਾ ਰਵਾਂਗੇ।
ਹਾਂ, ਮਰਨ ਤੋਂ ਬਾਅਦ ਵੀ ਜਿੰਦਾ।
ਸਾਡੀਆਂ ਅੱਖਾਂ, ਕੋਈ ਸਾਡੀਆਂ ਅੱਖਾਂ ਨਾਲ ਦੇਖ ਪਾਊਗਾ, ਸਾਡੇ ਆਰਗਨਸ ਨਾਲ ਕੋਈ ਜੀ ਪਾਊਗਾ। ਕਰਨਾ ਚਾਹੀਦਾ।
ਖਬਰਾਂ ਆਉਂਦੀਆਂ ਹੈਗੀਆਂ ਕਿ ਇੱਕ ਬੰਦਾ ਗਿਆ ਤੇ ਚਾਰ ਜ਼ਿੰਦਗੀਆਂ ਦੇ ਗਿਆ ਨਾ।
ਦੇ ਗਿਆ। ਕਰਨਾ ਚਾਹੀਦਾ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ।